ਲੋੜ ਤੋਂ ਇਲਾਵਾ ਜਿਹੜੇ ਐਫਰਟ ਹੋਣਗੇ, ਲੋੜ ਦੇ ਐਫਰਟ ਮੈਂ 2 ਘੰਟੇ ਵੀ ਕੰਮ ਕਰੂੰਗਾ ਨਾ ਦਿਨ 'ਚ ਤੇ ਮੇਰੀ ਲੋੜ ਪੂਰੀ ਹੋ ਸਕਦੀ, ਮੈਂ ਰੋਟੀ ਜੋਗਾ ਕਰ ਲੂੰਗਾ। ਪਰ ਲਾਲਚ ਲਈ ਮੈਂ 12 ਘੰਟੇ ਵੀ ਕਰਾਂ ਤੇ ਤਾਂ ਵੀ ਥੁੜ ਜਾਣੇ।
ਜੀ।
ਹੁਣ ਮੈਂ ਉਹ ਐਫਰਟ ਲਾਲਚ ਲਈ ਕਰ ਰਿਹਾ ਕਿ ਲੋੜ ਲਈ ਕਰ ਰਿਹਾ,
ਹਾਂਜੀ।
ਉਹ ਮੈਨੂੰ ਪਤਾ ਹੋਣਾ ਚਾਹੀਦਾ। ਆਪਣੀ ਈਗੋ ਲਈ ਕਰ ਰਿਹਾ, ਹੁਣ ਮੈਂ ਵੱਡੀ ਕੋਠੀ ਬਣਾਉਣੀ ਹੈ ਤੇ ਮੇਰੀ ਈਗੋ ਆ, ਰੱਬ ਨੇ ਥੋੜ੍ਹੀ ਕਿਹਾ ਵੀ ਇਹਨੂੰ ਪਾਲ, ਤੇ ਮੈਂ ਭੱਜ ਰਿਹਾ, ਪਰ ਮੈਨੂੰ ਜਸਟੀਫਾਈ ਕਰ ਰਿਹਾ, ਮੈਂ ਤੇ ਮਿਹਨਤ ਕਰਦਾ, ਮੈਂ ਤੇ ਇਹ ਕਰਦਾ।
ਹੂੰ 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 ਹੂੰ।
ਮਤਲਬ ਆਪਣੀ ਇੱਕ ਸੜੀ ਜਿਹੀ ਚੀਜ਼ ਨੂੰ ਜਸਟੀਫਾਈ ਕਰਨ ਲਈ ਮਿਹਨਤ ਦਾ ਰੰਗ ਦੇ ਦਈਦਾ
ਉਹ ਤੁਹਾਡੀ ਉਹੀ ਗੱਲ ਆ ਗਈ ਜਿਹੜੀ ਤੁਸੀਂ ਗੱਡੀ 'ਚ ਬਹਿ ਕੇ ਮੈਨੂੰ ਦੋ ਤਿੰਨ ਐਗਜ਼ਾਮਪਲਾਂ ਤੇ ਉਹ ਪਲੀਜ਼ ਰਿਪੀਟ ਕਰੋ ਜਦੋਂ ਆਪਾਂ ਆਉਂਦੇ ਸੀਗੇ ਉਦੋਂ,
ਕਿ ਆਪਾਂ ਕੰਮਕਾਰ ਕਰਦੇ ਤੇ ਹਾਂ, ਉਹ 'ਚ ਨਾਮਦੇਵ ਜੀ ਦਾ ਸ਼ਬਦ ਆ, ਉਹ ਤਰਲੋਚਨ ਭਗਤ ਨੂੰ ਸਮਝਾ ਰਿਹਾ ਕਿ ਕਿੱਦਾਂ ਆਪਾਂ ਦੁਨਿਆਵੀ 'ਚ ਵੀ ਰਹੀਏ ਤੇ ਉਹ ਵੀ ਕਰ ਲਈਏ।
ਵੀ ਕੰਮ ਕਾਰ ਕਰਦੇ ਵੀ ਉਧਰ ਧਿਆਨ ਕਰ ਸਕਦੇ ਆ, ਹਨਾ।
ਉਹਦੇ ਵਿੱਚ ਉਹ ਕਹਿ ਰਿਹਾ ਵੀ ਰਾਮ ਨਾਮਾ ਬੇਦੀਅਲੇ ਜੈਸੇ ਕਨਕ ਕਲਾਲ ਚਿੱਤ ਮਾਂਡੀਅਲੇ।
ਹੂੰ। ਜੀ।
ਵੀ ਉਹ ਦੇਖ ਸੁਨਿਆਰ ਸੋਨੇ ਦਾ ਕੰਮ ਕਰਨ ਡਿਆ, ਮੁੰਦਰੀ ਬਣਾਉਣ ਡਿਆ, ਪਰ ਉਹ ਗਾਹਕ ਨਾਲ ਗੱਲਾਂ ਵੀ ਕਰਨ ਡਿਆ, ਪਰ ਉਹਦਾ ਚਿੱਤ ਕਿੱਥੇ ਆ?
ਹਾਂਜੀ। ਹੂੰ।
ਉਹਦਾ ਚਿੱਤ ਉਹ ਮੁੰਦਰੀ 'ਚ ਆ, ਜੋ ਬਣਾਉਂਦਾ, ਤੇ ਇੰਨਾ ਕੁ ਵੀ ਸੋਨਾ ਇੱਧਰ ਉੱਧਰ ਨਹੀਂ ਹੋਣ ਦਿੰਦਾ ਗੱਲਾਂ ਕਰਦਾ ਕਰਦਾ।
ਕਿਉਂਕਿ ਉਹ ਉਹਦੇ ਨਾਲ ਸੋਨੇ ਨਾਲ ਜੁੜਿਆ ਹੋਇਆ, ਉਹਨੂੰ ਪਤਾ ਵੀ ਇਹ ਕੀਮਤੀ ਆ।
ਹਾਂ, ਵੀ ਇਹ ਗਵਾਉਣਾ ਨਹੀਂ ਗਾ ਮੈਂ। ਫਿਰ ਉਹ ਕਹਿੰਦੇ ਨੀਲੇ ਕਾਗਜ਼ ਕਾਟੀ ਲੈ ਗੁੱਡੀ ਆਕਾਸ਼ ਮਾਹੇ ਭਰਮਈਲੇ।
ਜੀ।
ਕਿ ਉਹ ਦੇਖ ਛੋਟਾ ਬੱਚਾ ਨੀਲਾ ਕਾਗਜ਼ ਲੈ ਕੇ ਆਇਆ, ਇਹਨੇ ਗੁੱਡੀ ਬਣਾ ਕੇ ਪਤੰਗ ਬਣਾ ਕੇ ਉਡਾ ਦੇਣੀ ਹੈ।
ਜੀ।
ਕਹਿੰਦੇ ਕਿ ਪੰਜ ਜਨਾਂ ਸੰਗ ਬਾਤ ਬਤਾਊਆ ਚੀਤ ਸਿਉ ਡੋਰੀ ਰਾਖੀ ਉਹਦੇ। ਕਿ ਪੰਜ ਜਣਿਆਂ ਨਾਲ ਗੱਲ ਕਰਨ ਡਿਆ ਤੇ ਇਹਦਾ ਮਤਲਬ ਇਹ ਨਹੀਂ ਕਦੀ ਪਤੰਗ ਥੱਲੇ ਡਿੱਗ ਪੈਣੀ, ਉਹਦਾ ਚਿੱਤ ਉਹਦੀ ਡੋਰੀ 'ਚ ਵੀ ਆ ਨਾਲ, ਗੱਲਾਂ ਬਾਤਾਂ ਵੀ ਮਾਰ ਰਹੀ ਆ ਨਾਲ, ਉਹ ਥੱਲੇ ਉਹਨੂੰ ਵੀ ਨਹੀਂ ਡਿੱਗਣ ਦਿੰਦਾ।
ਵੀ ਗੱਲਾਂ ਬਾਤਾਂ ਖੜਾ ਮਾਰੀ ਜਾਂਦਾ, ਹਨਾ। ਹੂੰ।
ਫਿਰ ਉਹ ਐਗਜ਼ਾਮਪਲ ਪਨਿਹਾਰੀ ਦੀ ਦਿੰਦੇ ਵੀ ਉਹ ਘੜੇ ਸਿਰ ਤੇ ਚੁੱਕੇ ਆ, ਪਰ ਇਹਦਾ ਮਤਲਬ ਵੀ ਗੱਲਾਂ ਕਰਦੀ ਨੇ ਘੜਾ ਸੁੱਟ ਲੈਣਾ।
ਹਾਂਜੀ। ਹੂੰ।
ਤੇ ਤੀਸਰੀ ਕੀ ਇੱਕ ਬੱਚਾ ਪਾਲਣੇ 'ਚ ਪਿਆ ਵਾ ਤੇ ਘਰ ਬਾਰ 'ਚ ਉਹਦੀ ਮਾਂ ਕੰਮ ਕਰ ਰਹੀ, ਪਰ ਉਹਦਾ ਚਿੱਤ ਉਹਦੇ ਬੱਚੇ 'ਚ ਹੀ ਆ, ਮਾੜਾ ਜਿਹਾ ਵੀ ਚੂੰ ਕੀਤੀ ਉਹਨੇ ਭੱਜ ਕੇ ਆ ਜਾਣਾ, ਭਾਵੇਂ ਉਹਨੂੰ ਸਵਾ ਕੇ ਕੰਮ ਕਰ ਰਹੀ, ਪਰ ਉਹਦਾ ਚਿੱਤ ਇੱਕ ਡੋਰ ਜਿਹੜੀ ਉੱਧਰ ਰਹੇ ਨਹੀਂ ਰਹਿਣੀ ਕਿ ਮੇਰਾ ਬੱਚਾ ਸੁੱਤਾ, ਮੇਰਾ ਬੱਚਾ ਸੁੱਤਾ।
ਜੀ। ਜੀ ਜੀ ਜੀ।